ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਇੱਕ ਵਾਰ ਦੀ ਗੱਲ ਹੈ ਕਿ ਇੱਕ ਰਾਜਾ ਸ਼ਿਕਾਰ ਦੇ ਲਈ ਜਾਂਦਾ ਹੈ। ਉਹ ਜੰਗਲ ਦੇ ਵਿੱਚ ਬਹੁਤ ਦੂਰ ਤੱਕ ਨਿਕਲ ਜਾਂਦਾ, ਤਾਂ ਅੱਗੇ ਜਦੋਂ ਜਾਈ ਜਾਂਦਾ ਜਾਈ ਜਾਂਦਾ, ਉਹਨੂੰ ਥੋੜ੍ਹਾ ਥੋੜ੍ਹਾ ਹਨੇਰਾ ਹੋਣ ਲੱਗਦਾ। ਤਾਂ ਉਹ ਰਾਜਾ ਸੋਚਦਾ ਵੀ ਚਲੋ ਕੋਈ ਨਾ, ਵੀ ਮੈਂ ਹੋਰ ਸ਼ਿਕਾਰ ਖੇਡਾਂਗਾ, ਥੋੜ੍ਹੀ ਕੁ ਦੇਰ ਬਾਅਦ ਮੈਂ ਵਾਪਸ ਚਲਾ ਜਾਊਂਗਾ। ਤਾਂ ਸ਼ਿਕਾਰ ਖੇਡਣ ਦੇ ਲਈ ਇਹ ਜੰਗਲ ਦੇ ਵਿੱਚ ਬਹੁਤ ਦੂਰ ਤੱਕ ਨਿਕਲ ਜਾਂਦਾ, ਤਾਂ ਉਹਨੂੰ ਹਨੇਰਾ ਵੀ ਹੋ ਜਾਂਦਾ। ਫਿਰ ਉਹਨੂੰ ਵਾਪਸ ਆਉਣ ਦਾ ਰਸਤਾ ਨਹੀਂ ਪਤਾ ਲੱਗਦਾ। ਤਾਂ ਉਹ ਜਦੋਂ ਘਬਰਾ ਜਾਂਦਾ ਥੋੜ੍ਹਾ ਜਿਹਾ, ਤਾਂ ਜੰਗਲ ਦੇ ਵਿੱਚ ਇੱਕ ਉਹਨੂੰ ਲੱਕੜਹਾਰਾ ਮਿਲਦਾ। ਉਹ ਲੱਕੜਹਾਰੇ ਨੂੰ ਕਹਿਣ ਲੱਗਦਾ ਕਿ ਮੈਂ ਨਾਲ ਦੇ ਪਿੰਡ ਦਾ ਰਾਜਾ ਵਾਂ, ਵੀ ਤੂੰ ਮੈਨੂੰ ਰਸਤਾ ਦੱਸ, ਮੈਂ ਆਪਦੇ ਮਹਿਲ ਦੇ ਵਿੱਚ ਵਾਪਸ ਜਾਣਾ, ਵੀ ਹਨੇਰੇ ਦੇ ਕਰਕੇ ਮੈਂ ਰਸਤਾ ਭਟਕ ਗਿਆ, ਵੀ ਮੈਨੂੰ ਕੁਝ ਵੀ ਪਤਾ ਨਹੀਂ ਲੱਗ ਰਿਹਾ। ਤਾਂ ਉਹ ਲੱਕੜਹਾਰਾ ਬੜੇ ਹੀ ਸਤਿਕਾਰ ਤੇ ਬੜੇ ਹੀ ਮਾਣ ਨਾਲ ਉਹ ਰਾਜੇ ਨੂੰ ਕਹਿ ਰਿਹਾ ਕਿ ਰਾਜਾ ਜੀ, ਤੁਸੀਂ ਫਿਕਰ ਨਾ ਕਰੋ, ਅੱਜ ਰਾਤ ਤੁਸੀਂ ਮੇਰੇ ਹੀ ਘਰ ਕੱਟੋ, ਕਿਉਂਕਿ ਰਾਤ ਨੂੰ ਜਿਹੜੇ ਜੰਗਲੀ ਜਾਨਵਰ ਘੁੰਮਣ ਲੱਗਦੇ ਆ, ਤੁਹਾਨੂੰ ਕੋਈ ਵੀ ਨੁਕਸਾਨ ਨਾ ਹੋ ਜਾਵੇ, ਇਸ ਲਈ ਤੁਸੀਂ ਇਹ ਰਾਤ ਮੇਰੇ ਘਰੇ ਕੱਟ ਲਵੋ। ਤਾਂ ਜਦੋਂ ਹੀ ਅੰਮ੍ਰਿਤ ਵੇਲਾ ਹੋਵੇਗਾ ਤਾਂ ਤੁਹਾਨੂੰ ਮੈਂ ਜੰਗਲ ਦੇ ਵਿੱਚੋਂ ਬਾਹਰ ਕੱਢ ਦੇਵਾਂਗਾ, ਤਾਂ ਤੁਸੀਂ ਆਪਦੇ ਮਹਿਲ 'ਚ ਵਾਪਸ ਜਾ ਸਕਦੇ ਹੋ। ਚਲੋ ਉਹ ਰਾਜਾ ਉਸ ਲੱਕੜਹਾਰੇ ਦੀ ਗੱਲ ਮੰਨਦਾ ਹੋਇਆ ਕਹਿੰਦਾ ਵੀ ਚਲੋ ਠੀਕ ਆ, ਜਿਵੇਂ ਤੁਸੀਂ ਕਹੋਗੇ ਠੀਕ ਆ। ਤਾਂ ਉਹ ਲੱਕੜਹਾਰਾ ਉਹ ਰਾਜੇ ਨੂੰ ਆਪਣੇ ਘਰ ਲੈ ਕੇ ਜਾਂਦਾ ਵਾ। ਜਿੰਨਾ ਕੁ ਉਹਦੇ ਤੋਂ ਹੋ ਪਾਉਂਦਾ ਵਾ, ਜਿੰਨੇ ਕੁ ਜੋਗਾ ਸੀਗਾ, ਉਹ ਰਾਜੇ ਦੀ ਬਹੁਤ ਸੇਵਾ ਟਹਿਲ ਕਰਦਾ। ਚੰਗਾ ਉਹਨੂੰ ਖਾਣ ਪੀਣ ਲਈ ਦਿੰਦੇ ਆ ਤੇ ਅੱਛਾ ਮਤਲਬ ਵਧੀਆ ਬਿਸਤਰ, ਸੌਣ ਲਈ ਵਧੀਆ ਜਗ੍ਹਾ ਦਿੰਦੇ ਆ। ਤਾਂ ਉਹ ਰਾਜਾ ਉਹਨਾਂ ਦੀ ਸੇਵਾ ਤੋਂ ਬਹੁਤ ਜ਼ਿਆਦਾ ਪ੍ਰਸੰਨ ਹੋ ਜਾਂਦਾ, ਬਹੁਤ ਜ਼ਿਆਦਾ ਖੁਸ਼ ਹੁੰਦਾ। ਤਾਂ ਉਹ ਰਾਤ ਕੱਟਦਾ ਵਾ। ਤਾਂ ਅਗਲੀ ਸਵੇਰ ਜਦੋਂ ਅੰਮ੍ਰਿਤ ਵੇਲਾ ਹੁੰਦਾ ਤਾਂ ਉਹ ਉੱਠਦੇ ਆ, ਤਾਂ ਉਹ ਲੱਕੜਹਾਰਾ ਰਾਜੇ ਨੂੰ ਕਹਿੰਦਾ ਕਿ ਚਲੋ ਰਾਜਾ ਜੀ, ਹੁਣ ਅੰਮ੍ਰਿਤ ਵੇਲਾ ਹੋ ਚੁੱਕਿਆ, ਵੀ ਮੈਂ ਤੁਹਾਨੂੰ ਇਸ ਜੰਗਲ ਤੋਂ ਬਾਹਰ ਕੱਢ ਦਿੰਦਾ ਵਾਂ, ਵੀ ਤੁਸੀਂ ਆਪਣੇ ਮਹਿਲ ਵਾਪਸ ਚਲੇ ਜਾਇਓ। ਤਾਂ ਉਸ ਤੋਂ ਬਾਅਦ ਉਹ ਜਾਣ ਲੱਗਾ ਰਾਜਾ, ਉਸ ਲੱਕੜਹਾਰੇ ਨੂੰ ਕਹਿਣ ਲੱਗਦਾ ਕਿ ਮੈਨੂੰ ਤੁਹਾਡੀ ਸੇਵਾ ਟਹਿਲ ਬਹੁਤ ਹੀ ਜ਼ਿਆਦਾ ਪਸੰਦ ਆਈ, ਵੀ ਮੈਂ ਇਸ ਗੱਲ ਤੋਂ ਬਹੁਤ ਖੁਸ਼ ਹਾਂ ਕਿ ਤੁਸੀਂ ਇਹ ਨਹੀਂ ਵੇਖਿਆ ਕਿ ਮੈਂ ਰਾਜਾ ਹਾਂ, ਜੇਕਰ ਮੈਂ ਹੋਰ ਭੇਸ 'ਚ ਹੁੰਦਾ ਤਾਂ ਤਾਂ ਵੀ ਤੁਸੀਂ ਮੇਰੀ ਇੰਨੀ ਹੀ ਸੇਵਾ ਕਰਦੇ, ਵੀ ਤੁਸੀਂ ਇੱਕ ਰਾਹਗੀਰ ਦੀ ਇੰਨੀ ਕੁ ਜ਼ਿਆਦਾ ਸੇਵਾ ਕੀਤੀ ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਤੇ ਜੇਕਰ ਜ਼ਿੰਦਗੀ ਦੇ ਵਿੱਚ ਤੁਹਾਨੂੰ ਕਦੇ ਵੀ ਜ਼ਰੂਰਤ ਪਵੇ ਤਾਂ ਤੁਸੀਂ ਬੇਝਿਜਕ ਕਿਸੇ ਦੀ ਵੀ ਸੁਣੇ ਤੋਂ ਬਿਨਾਂ ਤੁਸੀਂ ਮੇਰੇ ਮਹਿਲ 'ਚ ਸਿੱਧਾ ਆ ਸਕਦੇ ਆ, ਤਾਂ ਆਪਦੀ ਤਕਲੀਫ ਨੂੰ ਦੱਸ ਕੇ ਤੇ ਮੈਂ ਤੁਹਾਡੀ ਮਦਦ ਜ਼ਰੂਰ ਕਰੂੰਗਾ। ਤੇ ਇੰਨੀ ਗੱਲ ਕਹਿ ਕੇ ਉਹ ਰਾਜਾ ਜਿਹੜਾ ਉੱਥੋਂ ਚਲਾ ਜਾਂਦਾ ਵਾ। ਤੇ ਜਿਹੜਾ ਉਹ ਲੱਕੜਹਾਰਾ ਹੁੰਦਾ ਵਾ, ਉਹ ਆਪਣੇ ਘਰ ਵਾਪਸ ਆਉਂਦਾ, ਤਾਂ ਉਹਦਾ ਰੋਜ਼ ਦਾ ਉੱਦਾਂ ਹੀ ਕੰਮ ਚੱਲੀ ਜਾਂਦਾ, ਕਿਉਂਕਿ ਉਹ ਜਿਹੜਾ ਲੱਕੜਹਾਰਾ ਹੁੰਦਾ ਵਾ, ਉਹ ਲੱਕੜਾਂ ਨੂੰ ਕੱਟ ਕੇ ਉਹਨਾਂ ਦਾ ਕੱਚਾ ਕੋਲਾ ਬਣਾ ਕੇ ਬਾਜ਼ਾਰ ਦੇ ਵਿੱਚ ਵੇਚਦਾ ਸੀਗਾ ਤੇ ਫਿਰ ਉਹਦੇ ਘਰ ਦਾ ਗੁਜ਼ਾਰਾ ਹੁੰਦਾ ਸੀਗਾ। ਤੇ ਚਲੋ ਇਦਾਂ ਹੀ ਚੱਲੀ ਗਿਆ ਚੱਲੀ ਗਿਆ, ਹੌਲੀ ਹੌਲੀ ਜਿਹੜਾ ਉਹ ਜੰਗਲ ਹਨਾ ਖਤਮ ਹੁੰਦਾ ਗਿਆ ਤੇ ਅਕਾਲ ਪੈਂਦਾ ਗਿਆ। ਅਕਾਲ ਇਦਾਂ ਪੈ ਗਿਆ ਕਿ ਖਾਣਾ ਪੀਣਾ ਉਹਦਾ ਖਤਮ, ਕਿਉਂਕਿ ਜਦੋਂ ਉਹਦਾ ਕੰਮ ਬੰਦ ਹੋ ਗਿਆ ਤਾਂ ਉਹਦੇ ਘਰ ਵਿੱਚ ਤਾਂ ਅਕਾਲ ਪੈਣਾ ਹੀ ਸੀਗਾ।
ਤੇ ਚਲੋ ਹੌਲੀ ਹੌਲੀ ਉਹਦਾ ਜਮਾਂ ਹੀ ਬਿਲਕੁਲ ਹੀ ਉਹਦਾ ਬਿਜ਼ਨਸ ਹੀ ਬੰਦ ਹੋ ਗਿਆ, ਹੈ ਨਾ। ਕਿਸੇ ਕਾਰਨ ਕਹਿ ਸਕਦੇ ਹਾਂ, ਹੈ ਨਾ, ਵੀ ਕਿਸੇ ਕਾਰਨ ਉਹ ਜੰਗਲ ਦੇ ਵਿੱਚ ਅੱਗ ਲੱਗ ਜਾਂਦੀ ਆ, ਜਿੰਨੇ ਵੀ ਦਰਖਤ ਹੁੰਦੇ ਸਾਰੇ ਹੀ ਜਲ ਜਾਂਦੇ। ਤੇ ਉਹਦਾ ਤਾਂ ਬਿਜ਼ਨਸ ਇਹੀ ਹੁੰਦਾ ਵੀ ਉਹ ਦਰਖਤਾਂ ਨੂੰ ਵੱਢ ਕੇ ਉਹਦਾ ਕੱਚਾ ਕੋਲਾ ਬਣਾਉਂਦਾ ਸੀ ਤੇ ਫਿਰ ਉਹ ਬਾਜ਼ਾਰ 'ਚ ਵੇਚਦਾ ਸੀ ਤੇ ਫਿਰ ਉਹਦਾ ਘਰ ਚੱਲਦਾ ਸੀਗਾ। ਤੇ ਇੱਕ ਦਿਨ ਅਚਾਨਕ ਹੀ ਉਹ ਜੰਗਲ ਦੇ ਵਿੱਚ ਅੱਗ ਲੱਗ ਜਾਂਦੀ ਆ ਤੇ ਸਾਰਾ ਹੀ ਜਿੰਨੇ ਵੀ ਜੰਗਲ ਦੇ ਦਰਖਤ ਹੁੰਦੇ, ਪੇੜ ਪੌਦੇ ਸਾਰੇ ਹੀ ਖਤਮ ਹੋ ਜਾਂਦੇ ਆ। ਤੇ ਉਹ ਜਿਹੜਾ ਲੱਕੜਹਾਰਾ ਹੁੰਦਾ, ਉਹਦੀ ਜ਼ਿੰਦਗੀ ਦੇ ਵਿੱਚ ਅਕਾਲ ਪੈ ਜਾਂਦਾ। ਤਾਂ ਉਹ ਇੱਕ ਦਿਨ ਬੈਠਾ ਸੋਚਦਾ ਵਾ ਵੀ ਮੈਨੂੰ ਰਾਜੇ ਨੇ ਕਿਹਾ ਸੀਗਾ ਵੀ ਜੇ ਤੈਨੂੰ ਤਕਲੀਫ ਹੋਵੇ ਜਾਂ ਤੈਨੂੰ ਮਦਦ ਦੀ ਜ਼ਰੂਰਤ ਹੋਵੇ ਤਾਂ ਤੂੰ ਮੇਰੇ ਕੋਲੇ ਜ਼ਰੂਰ ਆਵੀਂ। ਇਹ ਸੋਚ ਕੇ ਉਹ ਨਾਲ ਦੇ ਪਿੰਡ ਚਲਾ ਜਾਂਦਾ ਵਾ। ਜਦੋਂ ਉਹ ਮਹਿਲ ਦੇ ਵਿੱਚ ਜਾਂਦਾ ਵਾ, ਜਾ ਕੇ ਦੱਸਦਾ ਕਿ ਇੱਦਾਂ ਕਰਕੇ, ਜਦੋਂ ਉਹਦੇ ਮੰਤਰੀ ਮਿਲਦੇ ਆ ਰਾਜੇ ਦੇ, ਤਾਂ ਉਹ ਲੱਕੜਹਾਰਾ ਉਹਨਾਂ ਨੂੰ ਕਹਿੰਦਾ ਕਿ ਮੈਂ ਰਾਜਾ ਜੀ ਨੂੰ ਮਿਲਣਾ ਚਾਹੁੰਦਾ ਵਾਂ, ਵੀ ਉਸ ਰਾਜੇ ਨੂੰ ਮੈਂ ਜੰਗਲ ਦੇ ਵਿੱਚ ਮਿਲਿਆ ਸੀਗਾ, ਵੀ ਤੁਸੀਂ ਇੱਕ ਵਾਰੀ ਰਾਜੇ ਨੂੰ ਜਾ ਕੇ ਦੱਸੋ ਵੀ ਉਹ ਲੱਕੜਹਾਰਾ ਆਇਆ ਜਿਹੜਾ ਤੁਹਾਨੂੰ ਜੰਗਲ ਦੇ ਵਿੱਚ ਮਿਲਿਆ ਸੀਗਾ। ਤਾਂ ਉਹ ਮੰਤਰੀ ਇੱਦਾਂ ਹੀ ਕਰਦੇ ਆ। ਮੰਤਰੀ ਜਾ ਕੇ ਜਦੋਂ ਰਾਜੇ ਨੂੰ ਦੱਸਦੇ ਆ ਤਾਂ ਰਾਜਾ ਉਹਨਾਂ ਦੀ ਗੱਲ ਸੁਣਦੇ ਤੁਰੰਤ ਹੀ ਉੱਥੇ ਆ ਜਾਂਦਾ। ਮਤਲਬ ਕਿ ਇੱਕਦਮ ਹੀ ਉਹ ਬਿਨਾਂ ਕੁਝ ਸੋਚੇ, ਬਿਨਾਂ ਕੁਝ ਸਮਝੇ, ਜੋ ਵੀ ਕੰਮ ਕਰ ਰਿਹਾ ਹੁੰਦਾ ਆਪਣਾ ਕੰਮ ਛੱਡ ਕੇ ਉਸ ਲੱਕੜਹਾਰੇ ਦੇ ਕੋਲੇ ਭੱਜ ਕੇ ਆਉਂਦਾ ਵਾ, ਉਹਨੂੰ ਮਿਲਦਾ ਵਾ ਤੇ ਫਿਰ ਉਹਨੂੰ ਪਹਿਲਾਂ ਬਿਠਾਉਂਦਾ ਵਾ, ਉਹਦੀ ਸੇਵਾ ਟਹਿਲ ਕਰਦਾ, ਫਿਰ ਉਹਨੂੰ ਪੁੱਛਦਾ ਕਿ ਹਾਂ ਦੱਸੋ ਵੀ ਹੁਣ ਤੁਹਾਨੂੰ ਕੀ ਮਦਦ ਦੀ ਜ਼ਰੂਰਤ ਆ। ਤਾਂ ਉਹ ਲੱਕੜਹਾਰਾ ਰੋਣ ਲੱਗ ਜਾਂਦਾ ਵਾ। ਉਹ ਕਹਿੰਦਾ ਕਿ ਇੱਦਾਂ ਰਾਜਾ ਜੀ, ਸਾਰੇ ਜੰਗਲ ਦੇ ਵਿੱਚ ਅੱਗ ਲੱਗ ਗਈ, ਵੀ ਮੇਰਾ ਤਾਂ ਬਿਜ਼ਨਸ ਹੀ ਉਹ ਸੀ, ਮੇਰੇ ਤਾਂ ਬੱਚੇ ਭੁੱਖੇ ਮਰ ਰਹੇ ਆ, ਵੀ ਮੇਰਾ ਕੰਮ ਖਤਮ ਹੋ ਗਿਆ, ਜੰਗਲ ਦੇ ਵਿੱਚ ਅੱਗ ਲੱਗਣ ਦੇ ਕਾਰਨ ਕੋਲਾ ਨਹੀਂ ਬਣ ਰਿਹਾ, ਦਰਖਤ ਹੈ ਨਹੀਂ ਕੋਈ ਵੀ, ਤਾਂ ਮੈਂ ਉਹਨੂੰ ਮਤਲਬ ਕਿ ਉੱਥੇ ਵੇਚ ਨਹੀਂ ਸਕਦਾ ਬਾਜ਼ਾਰ ਦੇ ਵਿੱਚ, ਤੇ ਮੇਰਾ ਘਰ ਦਾ ਖਰਚਾ ਬਿਲਕੁਲ ਬੰਦ ਹੋ ਗਿਆ, ਮੇਰੇ ਬੱਚੇ ਭੁੱਖੇ ਰਹਿ ਰਹੇ ਆ, ਮੇਰੀ ਘਰ ਵਾਲੀ ਭੁੱਖੀ ਰਹਿ ਰਹੀ, ਵੀ ਸਾਡੇ ਘਰ ਦਾ ਗੁਜ਼ਾਰਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਹੋ ਗਿਆ, ਵੀ ਸਾਨੂੰ ਕਈ ਦਿਨ ਹੋ ਗਏ ਵੀ ਮੇਰੇ ਬੱਚੇ ਭੁੱਖੇ ਹੀ ਸੌਂਦੇ, ਅਸੀਂ ਪਾਣੀ ਪੀ ਕੇ ਗੁਜ਼ਾਰਾ ਕਰਦੇ ਹਾਂ। ਇੰਨੀ ਗੱਲ ਸੁਣਦੇ ਹੋਏ ਰਾਜਾ ਭਾਵੁਕ ਹੋ ਜਾਂਦਾ ਤੇ ਆਪਣੇ ਸੰਤਰੀਆਂ ਮੰਤਰੀਆਂ ਨੂੰ ਇਕੱਠਿਆਂ ਕਰਦਾ ਵਾ ਤੇ ਉਹ ਇਹ ਗੱਲ ਸੋਚਦਾ, ਉਹ ਕਹਿੰਦਾ ਵੀ ਕੁਝ ਮੈਂ ਅਜਿਹਾ ਇਹਦੇ ਲਈ ਕਰਾਂ ਜੋ ਜ਼ਿੰਦਗੀ ਭਰ ਇਹਦੇ ਲਈ ਕੰਮ ਆਵੇ, ਕਿਉਂਕਿ ਇਹਨੇ ਮੇਰੀ ਉਸ ਦਿਨ ਜਾਨ ਬਚਾਈ। ਜਾਨ ਬਚਾਉਣ ਵਾਲੀ ਹੀ ਗੱਲ ਕੀਤੀ, ਜੇਕਰ ਉਹ ਰਾਜਾ ਉਹਨੂੰ ਲੱਕੜਹਾਰਾ ਉਹਨੂੰ ਨਾ ਮਿਲਦਾ ਤਾਂ ਰਾਤ ਨੂੰ ਜੰਗਲੀ ਜਾਨਵਰ ਜਾਂ ਤਾਂ ਰਾਜੇ ਨੂੰ ਖਾ ਜਾਂਦੇ ਜਾਂ ਰਸਤਾ ਭਟਕ ਜਾਂਦਾ, ਕਿਵੇਂ ਵੀ ਕੋਈ ਵੀ ਤਕਲੀਫ ਉਹਨੂੰ ਆ ਸਕਦੀ ਸੀ। ਤਾਂ ਉਹ ਰਾਜਾ ਕਹਿਣ ਲੱਗਾ ਆਪਦੇ ਸੰਤਰੀਆਂ ਮੰਤਰੀਆਂ ਨੂੰ ਵੀ ਇਹਨੇ ਮੇਰੀ ਉਸ ਦਿਨ ਜਾਨ ਬਚਾਈ, ਮੇਰੀ ਇੰਨੀ ਤਨ ਮਨ ਤੋਂ ਸੇਵਾ ਇਹਨੇ ਕੀਤੀ, ਵੀ ਮੈਂ ਇਹਦੇ ਲਈ ਅਜਿਹਾ ਕੁਛ ਕਰਨਾ ਚਾਹੁੰਦਾ ਜੋ ਜ਼ਿੰਦਗੀ ਭਰ ਲਈ ਇਹਦੇ ਕੰਮ ਆਵੇ। ਤਾਂ ਉਹ ਸਾਰੇ ਜਾਣੇ ਮਿਲ ਕੇ ਕੁਛ ਸਲਾਹ ਮਸ਼ਵਰਾ ਕਰਦੇ ਆ, ਹਨਾ, ਤੇ ਇੱਕ ਦੂਜੇ ਵੱਲ ਮਤਲਬ ਕਿ ਗੱਲਾਂ ਕਰਨ ਲੱਗਦੇ। ਤਾਂ ਫਿਰ ਉਹ ਸੰਤਰੀ ਮੰਤਰੀ ਇਕੱਠੇ ਹੋ ਕੇ ਰਾਜੇ ਕੋਲ ਜਾਂਦੇ ਆ ਤੇ ਰਾਜੇ ਨੂੰ ਕਹਿੰਦੇ ਕਿ ਉਸ ਜੰਗਲ ਦੇ ਨਜ਼ਦੀਕ ਹੀ ਆਪਣਾ ਇੱਕ ਮਤਲਬ ਕਿ ਚੰਦਨ ਦਾ ਬਾਗ ਆ, ਚੰਦਨ ਦੇ ਪੇੜ ਆ, ਉਹਨਾਂ ਦਾ ਬਾਗ ਆ, ਵੀ ਜੇ ਤੁਹਾਡੀ ਸਲਾਹ ਹੋਵੇ, ਤੁਸੀਂ ਸਾਡੀ ਗੱਲ ਮੰਨੋ, ਤਾਂ ਉਹ ਚੰਦਨ ਦੇ ਬਾਗ 'ਚੋਂ ਕੁਝ ਕੁ ਦਰਖਤ ਆਪਾਂ ਇਹਨੂੰ ਦੇ ਸਕਦੇ ਹਾਂ।
ਤੇ ਚਲੋ ਰਾਜਾ ਇਹ ਗੱਲ ਸੁਣ ਕੇ ਉਹਨਾਂ ਦੀ ਬਹੁਤ ਜ਼ਿਆਦਾ ਖੁਸ਼ ਹੁੰਦਾ ਤੇ ਉਹ ਉਹਨਾਂ ਨੂੰ ਕਹਿੰਦਾ ਕਿ ਨਹੀਂ, ਆਪਾਂ ਕੁਝ ਕੁ ਦਰਖਤ ਨਹੀਂ, ਉਹ ਸਾਰਾ ਹੀ ਬਾਗ ਇਹਨੂੰ ਦੇ ਦੇਵਾਂਗੇ, ਵੀ ਇਹ ਚੰਦਨ ਵੇਚ ਕੇ ਹਨਾ ਤੇ ਆਪ ਬਹੁਤ ਅਮੀਰ ਹੋ ਜਾਊਗਾ, ਨੌਕਰਾਂ ਚਾਕਰਾਂ ਵਾਲਾ ਬਣ ਜਾਊਗਾ। ਜਿਹੜਾ ਮੇਰੇ ਤੇ ਇਹਨੇ ਅਹਿਸਾਨ ਕੀਤਾ ਵਾ, ਵੀ ਮੈਂ ਸੋਚਾਂਗਾ ਵੀ ਮੈਂ ਇਹ ਅਹਿਸਾਨ ਦਾ ਬਦਲਾ ਹਨਾ ਇਹਨੂੰ ਬਹੁਤ ਵਧੀਆ ਦਿੱਤਾ, ਵੀ ਮੈਂ ਇਹਦੀ ਬਹੁਤ ਵਧੀਆ ਮਦਦ ਕੀਤੀ, ਸਾਰੀ ਉਮਰ ਮੈਂ ਬੇਫਿਕਰ ਹੋ ਕੇ ਰਹੂੰਗਾ ਹਨਾ। ਤੇ ਚਲੋ ਇੰਨੀ ਗੱਲ ਸੁਣਦੇ ਹੋਏ ਉਹ ਉਸ ਲੱਕੜਹਾਰੇ ਨੂੰ ਬੁਲਾਉਂਦੇ ਆ ਤੇ ਉਹਨੂੰ ਦੱਸਦੇ ਵੀ ਨਾਲ ਜਿੱਥੇ ਤੇਰਾ ਜੰਗਲ ਸੀਗਾ ਨਾ, ਉਹ ਜੰਗਲ ਦੇ ਕੋਲ ਹੀ ਸਾਡਾ ਚੰਦਨ ਦਾ ਬਾਗ ਆ, ਵੀ ਉਹ ਬਾਗ ਦੇ ਜਿੰਨੇ ਵੀ ਦਰਖਤ ਅੱਜ ਤੋਂ ਤੈਨੂੰ ਦਿੱਤੇ, ਵੀ ਤੂੰ ਉਹਨੂੰ ਵੇਚ ਕੇ ਤੂੰ ਗੁਜ਼ਾਰਾ ਕਰ ਸਕਦਾ। ਚਲੋ ਉਹ ਜਿਹੜਾ ਲੱਕੜਹਾਰਾ ਬਹੁਤ ਖੁਸ਼ ਹੁੰਦਾ, ਰਾਜੇ ਦਾ ਧੰਨਵਾਦ ਕਰਦੇ ਹੋਏ ਹਨਾ ਆਪਣੇ ਘਰ ਵਾਪਸ ਆ ਜਾਂਦਾ। ਤੇ ਜਦੋਂ ਆਪਣੇ ਘਰ ਵਾਪਸ ਆਉਂਦਾ ਵਾ ਤਾਂ ਉਹ ਚੰਦਨ ਦੇ ਪੇੜ ਨੂੰ ਵੱਢਦਾ ਵਾ, ਵੱਢ ਕੇ ਉਹਨਾਂ ਦਾ ਕੱਚਾ ਕੋਲਾ ਬਣਾਉਂਦਾ ਵਾ, ਕੱਚਾ ਕੋਲਾ ਬਣਾ ਕੇ ਤੇ ਬਾਜ਼ਾਰ ਦੇ ਵਿੱਚ ਵੇਚਦਾ ਵਾ। ਉਸ ਤੋਂ ਬਾਅਦ ਉਹ ਉਵੇਂ ਹੀ ਕੰਮ ਕਰੀ ਜਾਂਦਾ ਆਪਦਾ, ਉੱਦਾਂ ਹੀ ਕੰਮ ਕਰਦਾ ਵਾ, ਕਿਉਂਕਿ ਉਹਦਾ ਤਾਂ ਕੰਮ ਹੀ ਇਹ ਸੀਗਾ ਵੀ ਦਰਖਤ ਨੂੰ ਵੱਢਣਾ, ਉਹਦਾ ਕੱਚਾ ਕੋਲਾ ਬਣਾਉਣਾ ਤੇ ਬਾਜ਼ਾਰ ਦੇ ਵਿੱਚ ਵੇਚ ਕੇ ਆਉਣਾ। ਚਲੋ ਰੋਜ਼ ਦਾ ਗੁਜ਼ਾਰਾ ਉਹਦਾ ਚੱਲਣਾ ਸ਼ੁਰੂ ਹੋ ਗਿਆ, ਘਰ ਵਿੱਚ ਫੇਰ ਰੋਟੀ ਪੱਕਣੀ ਸ਼ੁਰੂ ਹੋ ਗਈ। ਤਾਂ ਉਸ ਤੋਂ ਬਾਅਦ ਜਦੋਂ ਥੋੜ੍ਹੇ ਕੁ ਦਰਖਤ ਰਹਿ ਗਏ ਤਾਂ ਰਾਜਾ ਸੋਚਦਾ ਇੱਕ ਦਿਨ ਵੀ ਮੈਂ ਹੋਵਾਂ ਨਾ ਤਾਂ ਉਹ ਲੱਕੜਹਾਰੇ ਨੂੰ ਮਿਲ ਕੇ ਆਵਾਂ, ਵੀ ਹੁਣ ਤਾਂ ਉਹ ਬਹੁਤ ਅਮੀਰ ਹੋ ਚੁੱਕਿਆ ਹੋਣਾ ਉਹ ਚੰਦਨ ਨੂੰ ਵੇਚ ਕੇ, ਵੀ ਮੈਂ ਉਹਦੇ ਕੋਲ ਜਾਣਾ ਚਾਹੁੰਦਾ ਇੱਕ ਵਾਰੀ, ਵੀ ਮੈਂ ਇੱਕ ਵਾਰੀ ਉਹਦੇ ਕੋਲ ਗੇੜਾ ਕੱਢਣਾ ਚਾਹੁੰਦਾ, ਮੈਂ ਉਹਨੂੰ ਖੁਸ਼ ਹੋਇਆ ਵੇਖਣਾ ਚਾਹੁੰਦਾ, ਵੀ ਮੇਰੀ ਰੂਹ ਨੂੰ ਤਸੱਲੀ ਮਿਲੇ। ਤਾਂ ਉਹ ਇੱਕ ਦਿਨ ਆਪਦੇ ਸੰਤਰੀਆਂ ਮੰਤਰੀਆਂ ਨੂੰ ਇਕੱਠਿਆਂ ਕਰਦਾ ਵਾ ਤੇ ਰਾਜਾ ਹਨਾ ਉਹ ਲੱਕੜਹਾਰੇ ਨੂੰ ਮਿਲਣ ਦੇ ਲਈ ਚਲਾ ਜਾਂਦਾ। ਤੇ ਜਦੋਂ ਉਹ ਜਾ ਕੇ ਉੱਥੇ ਵੇਖਦੇ, ਉਹ ਕਹਿੰਦੇ ਵੀ ਬਾਗ ਦੇ ਵਿੱਚ ਤਾਂ ਜਿਹੜੇ ਚੰਦਨ ਦੇ ਦਰਖਤ ਆ ਉਹ ਬਹੁਤ ਥੋੜ੍ਹੇ ਰਹਿ ਚੁੱਕੇ ਆ, ਵੀ ਇਹ ਕੀ ਹੋ ਗਿਆ ਹਨਾ। ਤੇ ਫਿਰ ਉਹ ਜਦੋਂ ਚਲੋ ਕਹਿੰਦੇ ਵੀ ਚਲੋ ਕੋਈ ਨਹੀਂ, ਵੀ ਉਹਦੀ ਮਰਜ਼ੀ, ਉਹਦਾ ਬਾਗ ਸੀਗਾ, ਉਹ ਕੁਛ ਵੀ ਕਰੇ ਹਨਾ, ਆਪਾਂ ਨਹੀਂ ਕਹਿ ਸਕਦੇ ਕਿ ਵੀ ਆਪਾਂ ਜਦੋਂ ਉਹਨੂੰ ਇੱਕ ਵਾਰੀ ਦੇ ਹੀ ਦਿੱਤਾ ਉਹ ਬਾਗ। ਤੇ ਚਲੋ ਇਹ ਗੱਲ ਸੁਣ ਕੇ ਲੱਕੜਹਾਰੇ ਦੇ ਕੋਲ ਜਾਂਦੇ ਤਾਂ ਰਾਜਾ ਮਨ ਵਿੱਚ ਸੋਚਦਾ ਵੀ ਹੁਣ ਜਿਹੜਾ ਮੇਰਾ ਦੋਸਤ ਆ ਹਨਾ, ਜਿਹਨੇ ਮੇਰੀ ਮਦਦ ਕੀਤੀ ਸੀ, ਉਹ ਲੱਕੜਹਾਰਾ ਬਹੁਤ ਹੀ ਅਮੀਰ ਹੋ ਚੁੱਕਿਆ ਹੋਣਾ ਵਾ, ਉਹਦੇ ਨੌਕਰ ਚਾਕਰ ਲੱਗੇ ਹੋਣਗੇ, ਵੀ ਮੈਂ ਉਹਨੂੰ ਵੇਖ ਕੇ ਬਹੁਤ ਖੁਸ਼ ਹੋਊਂਗਾ। ਤਾਂ ਜਦੋਂ ਉਹ ਜਾ ਕੇ ਵੇਖਦਾ, ਉਹੀ ਝੋਪੜੀ, ਓਨਾ ਕੁ ਮਤਲਬ ਕਿ ਉਨੀ ਕੁ ਉਹਨਾਂ ਕੋਲੇ ਜਗ੍ਹਾ ਸੀਗੀ, ਉਹੀ ਝੋਪੜੀ, ਉਹੀ ਕੱਪੜੇ ਲੀੜੇ। ਜਦੋਂ ਜਾ ਕੇ ਦੇਖਦਾ ਤਾਂ ਉਹ ਪਰੇਸ਼ਾਨ ਹੋ ਜਾਂਦਾ ਤੇ ਉਹ ਲੱਕੜਹਾਰੇ ਨੂੰ ਪੁੱਛਦਾ ਵੀ ਤੂੰ ਹਜੇ ਮਤਲਬ ਕਿ ਅਮੀਰ ਨਹੀਂ ਹੋਇਆ, ਵੀ ਤੂੰ ਤਾਂ ਜਿੱਥੇ ਮੈਂ ਤੈਨੂੰ ਛੱਡ ਕੇ ਗਿਆ ਸੀ ਤੂੰ ਤਾਂ ਉੱਥੇ ਕੀ ਖੜਾ ਵਾ, ਵੀ ਤੂੰ ਕੀ ਗੱਲ, ਤੂੰ ਚੰਦਨ ਵੇਚਦਾ ਨੀਗਾ? ਉਹ ਕਹਿੰਦਾ ਵੀ ਵੇਚਦਾ ਵਾਂ ਰਾਜਾ ਜੀ। ਵੀ ਉਹ ਕਹਿੰਦਾ ਵੀ ਮੈਂ ਬਸ ਰੋਜ਼ ਚੰਦਨ ਦੇ ਦਰਖਤ ਨੂੰ ਵੱਢਦਾ ਵਾਂ, ਉਹਦਾ ਕੋਲਾ ਬਣਾਉਣਾ ਵਾ ਤੇ ਬਾਜ਼ਾਰ ਵਿੱਚ ਵੇਚ ਆਉਣਾ ਵਾ।
ਇਹ ਗੱਲ ਸੁਣ ਕੇ ਰਾਜਾ ਪਰੇਸ਼ਾਨ ਹੋ ਜਾਂਦਾ, ਹੈਰਾਨ ਹੁੰਦਾ ਤੇ ਉਹ ਚੰਦਨ ਦੇ ਦਰਖਤ ਕੋਲੇ ਉਹਨੂੰ ਲੈ ਕੇ ਜਾਂਦਾ ਤੇ ਇੱਕ ਲੱਕੜੀ ਚੰਦਨ ਦੀ ਤੋੜ ਤੋੜ ਕੇ, ਹਨਾ, ਤੇ ਉਹਨੂੰ ਬਾਜ਼ਾਰ ਭੇਜ ਦਿੰਦਾ। ਕਹਿੰਦਾ ਵੀ ਇਹ ਲਾਲ ਚੰਦਨ ਆ ਤੇ ਇਹਨੂੰ ਤੂੰ ਵੇਚ ਕੇ ਆ ਲੱਕੜ ਨੂੰ। ਤੇ ਜਦੋਂ ਉਹ ਬਾਜ਼ਾਰ ਦੇ ਵਿੱਚ ਜਾਂਦਾ ਵਾ ਤਾਂ ਇੱਕ ਦੁਕਾਨਦਾਰ ਉਹਨੂੰ ਵੇਖ ਲੈਂਦਾ ਵੀ ਇਹਦੇ ਕੋਲੇ ਚੰਦਨ ਦੀ ਲਾਲ ਲੱਕੜ ਆ, ਵੀ ਚੰਦਨ ਲਾਲ ਆ ਇਹਦੇ ਕੋਲੇ, ਵੀ ਇਹ ਤਾਂ ਬਹੁਤ ਮਹਿੰਗਾ ਹੁੰਦਾ। ਤਾਂ ਉਹਨੂੰ ਆਵਾਜ਼ ਮਾਰਦਾ, ਉਹਨੂੰ ਕਹਿੰਦਾ ਵੀ ਇੱਧਰ ਆ, ਵੀ ਤੂੰ ਇਹ ਵੇਚਣੀ ਆ? ਉਹ ਲੱਕੜਹਾਰਾ ਕਹਿੰਦਾ ਵੀ ਹਾਂ, ਮੈਂ ਇਹ ਵੇਚਣੀ ਆ, ਤੇ ਕੀ ਮੁੱਲ ਦੇਵੇਂਗਾ ਤੂੰ? ਉਹ ਦੁਕਾਨਦਾਰ ਉਹਨੂੰ ਕਹਿੰਦਾ ਵੀ ਇਹਦਾ ਮੁੱਲ ਤੈਨੂੰ ਮੈਂ 1 ਰੁਪਿਆ ਦੇ ਦੂੰਗਾ, ਕਿਉਂਕਿ ਉਦੋਂ 1-2 ਰੁਪਈਆਂ ਦੀ ਵੀ ਬਹੁਤ ਜ਼ਿਆਦਾ ਕੀਮਤ ਸੀਗੀ, ਹਨਾ, ਲੱਖਾਂ ਹਜ਼ਾਰਾਂ ਦੇ ਹਿਸਾਬ ਨਾਲ ਉਹ 1-2 ਰੁਪਈਏ ਚੱਲਦੇ ਸੀਗੇ। ਤਾਂ ਜਦੋਂ ਉਹ ਉਹਨੂੰ ਕਹਿੰਦਾ ਨਾ 1 ਰੁਪਈਆ, ਤਾਂ ਉਹ ਆਪਦੇ ਜਨੋਂ ਤਾਂ ਹੈਰਾਨ ਹੋ ਕੇ ਕਹਿੰਦਾ, ਅੱਛਾ, 1 ਰੁਪਈਆ। ਤੇ ਉਹ ਦੁਕਾਨਦਾਰ ਨੂੰ ਲੱਗਿਆ ਵੀ ਸ਼ਾਇਦ ਇਹਨੂੰ ਪਤਾ ਵਾ ਇਹਦਾ ਮੁੱਲ ਕੀ ਆ, ਤੇ ਉਹ ਉਹਨੂੰ ਕਹਿੰਦਾ, ਚੱਲ ਇੱਕ ਨਹੀਂ ਤਾਂ 2 ਰੁਪਈਏ ਲੈ ਲਈਂ। ਉਹ ਫੇਰ ਉਹਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਵੀ ਨਹੀਂ, ਇਹ ਮਹਿੰਗੀ ਵਿਕਦੀ ਹੈ ਲੱਕੜ, ਵੀ ਇਹ ਮੈਨੂੰ 2 ਰੁਪਈਏ ਵੀ ਘੱਟ ਦੇ ਰਿਹਾ। ਫਿਰ ਅਚਾਨਕ ਉਹਨੂੰ ਕਹਿੰਦਾ ਨਾ, ਅੱਛਾ, 2 ਹੀ ਰੁਪਈਏ ਬਸ। ਤਾਂ ਉਹ ਕਹਿੰਦਾ ਵੀ ਚੱਲ ਠੀਕ ਆ। ਉਹਨੂੰ ਪਤਾ ਲੱਗ ਗਿਆ ਜਿਹੜਾ ਦੁਕਾਨਦਾਰ, ਉਹ ਕਹਿੰਦਾ ਵੀ ਇਹਨੂੰ ਸ਼ਾਇਦ ਇਹ ਚੰਦਨ ਦਾ ਮੁੱਲ ਪਤਾ ਵਾ। ਉਹ ਕਹਿੰਦਾ, ਚੱਲ ਤੂੰ 5 ਰੁਪਈਏ ਲੈ ਲਈਂ। ਉਹ ਇਹ ਬਹਿਸਾ ਬਸਾਈ ਕਰਦੇ ਹੋਏ ਇੱਕ ਹੋਰ ਦੁਕਾਨਦਾਰ ਉਹਨਾਂ ਨੂੰ ਵੇਖ ਰਿਹਾ ਸੀਗਾ ਤੇ ਦੁਕਾਨਦਾਰ ਉਹਨੂੰ ਦੂਜੇ ਨੂੰ ਆਵਾਜ਼ ਮਾਰਦਾ ਤੇ ਉਹ ਇਮਾਨਦਾਰ ਹੁੰਦਾ ਵਾ। ਉਹ ਸੋਚਦਾ ਵੀ ਇਹ ਦੁਕਾਨਦਾਰ ਉਹਨੂੰ ਉਹਦਾ ਮੁੱਲ ਸਹੀ ਨਹੀਂ ਦੇ ਰਿਹਾ ਗਾ। ਉਹਨੂੰ ਆਵਾਜ਼ ਮਾਰ ਕੇ ਕਹਿੰਦਾ ਨਾ, ਕਹਿੰਦਾ ਕਿ ਇਹ ਲੱਕੜਹਾਰੇ, ਤੂੰ ਮੇਰੇ ਕੋਲੇ ਆ ਜਾ, ਮੈਂ ਤੈਨੂੰ ਇਹ ਚੀਜ਼ ਦਾ ਸਹੀ ਮੁੱਲ ਦਊਂਗਾ। ਤੇ ਉਹ ਅੱਗੋਂ ਉਹਨੂੰ ਸਵਾਲ ਕਰਦਾ ਲੱਕੜਹਾਰਾ, ਕਹਿੰਦਾ ਵੀ ਜਿੰਨੇ ਇਹ ਦੇ ਰਿਹਾ ਤੂੰ ਉਦੋਂ ਜ਼ਿਆਦਾ ਮੈਨੂੰ ਦੇਵੇਂਗਾ? ਤਾਂ ਉਹ ਕਹਿੰਦਾ ਵੀ ਹਾਂ, ਤੂੰ ਆ ਜਾ ਮੇਰੇ ਕੋਲੇ, ਮੈਂ ਤੈਨੂੰ 10 ਰੁਪਈਏ ਦਊਂਗਾ। ਤਾਂ ਇੰਨੀ ਗੱਲ ਸੁਣ ਕੇ ਉਹ ਖੁਸ਼ ਹੋ ਕੇ ਉਸ ਦੁਕਾਨਦਾਰ ਕੋਲੇ ਜਾਂਦਾ ਵਾ ਤੇ ਉਹ ਲੱਕੜ ਨੂੰ ਵੇਚ ਕੇ 10 ਰੁਪਈਏ ਲੈ ਕੇ, ਹਨਾ, ਤੇ ਵਾਪਸ ਰਾਜੇ ਕੋਲੇ ਚਲਾ ਜਾਂਦਾ। ਤੇ ਰਾਜੇ ਕੋਲੇ ਜਦੋਂ ਜਾਂਦਾ ਵਾ ਤਾਂ ਉਹ ਬਹੁਤ ਪਰੇਸ਼ਾਨ ਹੁੰਦਾ ਤੇ ਆਪਣੇ ਮੱਥੇ ਤੇ ਹੱਥ ਮਾਰਦਾ। ਉਹ ਕਹਿੰਦਾ ਵੀ ਮੈਂ ਤਾਂ ਪਾਗਲ ਹੀ ਸੀਗਾ, ਹੁਣ ਤੱਕ ਮੈਂ ਇਹ ਚੰਦਨ ਨੂੰ ਵੱਢ ਵੱਢ ਕੇ ਵੇਚਦਾ ਰਿਹਾ, ਵੀ ਹੁਣ ਨੂੰ ਤਾਂ ਜੇ ਇਹਦੀ ਮੈਂ ਇੱਕ ਇੱਕ ਲੱਕੜ ਤੋੜ ਕੇ ਵੇਚਦਾ ਤੇ ਤਾਂ ਮੇਰੇ ਕੋਲ ਬਹੁਤ ਜ਼ਿਆਦਾ ਪਏ ਸੀ ਤੇ ਮੇਰੀਆਂ ਤਾਂ ਪੀੜ੍ਹੀਆਂ ਦੀਆਂ ਪੀੜ੍ਹੀਆਂ ਵੀ ਖੁਸ਼ ਰਹਿੰਦੀਆਂ, ਹਨਾ, ਸੌਖੀਆਂ ਰਹਿੰਦੀਆਂ, ਵੀ ਇਹ ਮੈਂ ਕੀ ਕਰ ਲਿਆ ਵਾ, ਵੀ ਮੈਂ ਤਾਂ ਆਪਦੇ ਦਿਮਾਗ ਤੋਂ ਕੰਮ ਹੀ ਨਹੀਂ ਲਿਆ, ਵੀ ਇਹ ਕੋਲਾ ਬਣ ਕੇ ਨਹੀਂ, ਹੋਰ ਵੀ ਕਿਵੇਂ, ਹੋਰ ਵੀ ਕਿਸੇ ਤਰੀਕੇ ਨਾਲ ਇਹ ਵੇਚੀ ਜਾ ਸਕਦੀ ਹੈ। ਤੇ ਕਿਸੇ ਦੀ ਸਲਾਹ ਲੈਣੀ ਬਹੁਤ ਜ਼ਰੂਰੀ ਹੁੰਦੀ ਆ, ਹਨਾ। ਤੇ ਮਤਲਬ ਕਿ ਕੋਈ ਵੀ ਭੇਤ ਲਏ ਤੋਂ ਬਿਨਾਂ ਕੋਈ ਵੀ ਕੰਮ ਨਾ ਕਰੋ, ਕਿਸੇ ਦੀ ਸਲਾਹ ਲੈਣੀ ਬਹੁਤ ਜ਼ਰੂਰੀ ਹੈ। ਤੇ ਇੱਕ ਵਾਰੀ ਲੰਘਿਆ ਵੇਲਾ ਦੁਬਾਰਾ ਹੱਥ 'ਚ ਨਹੀਂ ਆਉਂਦਾ। ਉਹ ਲੱਕੜਹਾਰੇ ਨੇ ਮੱਥੇ ਤੇ ਹੱਥ ਮਾਰਿਆ ਤੇ ਇੰਨੀ ਗੱਲ ਸੋਚਦੇ ਹੋਏ ਪਰੇਸ਼ਾਨ ਹੋ ਕੇ ਉਸੇ ਹੀ ਜਗ੍ਹਾ ਤੇ ਬਹਿ ਗਿਆ। ਵੀ ਕਿਸੇ ਦੀ ਸਲਾਹ ਲੈਣੀ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਇਦਾਂ ਦੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।